ਵਿੱਚ ਪਾਣੀ ਨੇ ਤਬਾਹੀ ਮਚਾਈ ਹੋਈ ਹੈ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਲੋਕ ਡੁੱਬ ਚੁੱਕੇ ਨੇ, ਉਹਨਾਂ ਦਾ ਸਮਾਨ ਡੁੱਬ ਚੁੱਕਿਆ, ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਨੇ। ਹਰ ਕੋਈ ਇਹੀ ਗੱਲ ਕਹਿ ਰਿਹਾ ਕਿ ਰੱਬਾ, ਇੰਨਾ ਕਹਿਰ ਹੁਣ ਨਾ ਬਰਸਾ, ਬਸ ਕਰ, ਸਾਡੇ ਤੋਂ ਆਖਰ ਅਜਿਹੀ ਕਿਹੜੀ ਗਲਤੀ ਹੋ ਗਈ। ਦਰਅਸਲ ਹਿਮਾਚਲ ਤੋਂ ਸ਼ੁਰੂ ਹੋਇਆ ਇਹ ਸਿਲਸਿਲਾ ਹੁਣ ਪੰਜਾਬ ਦੇ ਕਈ ਪਿੰਡ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਨੇ, ਜਿਸ ਤੋਂ ਬਾਅਦ ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਨੇ। ਤੇ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ 23 ਜ਼ਿਲ੍ਹਿਆਂ ਦੀ, ਪੰਜਾਬ ਦੇ ਵਿੱਚ 23 ਜ਼ਿਲ੍ਹੇ ਨੇ, ਤਾਂ ਜਿਨ੍ਹਾਂ ਦੇ ਵਿੱਚੋਂ 1500 ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ ਤੇ 30 ਲੋਕ ਇਸ ਹੜ੍ਹਾਂ ਦੇ ਕਰਕੇ ਮੌਤ ਦੀ ਆਗੋਸ਼ ਦੇ ਵਿੱਚ ਚਲੇ ਗਏ ਨੇ, ਆਪਣਿਆਂ ਤੋਂ ਆਪਣੇ ਦੂਰ ਹੋ ਚੁੱਕੇ ਨੇ। ਬਹੁਤ ਸਾਰੀਆਂ ਤਸਵੀਰਾਂ ਮਨ ਨੂੰ ਭਾਵੁਕ ਕਰ ਦਿੰਦੀਆਂ ਨੇ, ਜਿੱਥੇ ਇੱਕ ਨੌਜਵਾਨ ਜਿਸ ਨੇ ਕਿ ਬੜੇ ਚਾਵਾਂ ਦੇ ਨਾਲ 9 ਸਾਲ ਲਗਾ ਕੇ 1.5 ਕਰੋੜ ਰੁਪਇਆ ਲਗਾ ਕੇ ਕੋਠੀ ਪਾਈ ਸੀ 9 ਸਾਲ ਦੀ ਮਿਹਨਤ ਤੋਂ ਬਾਅਦ, ਪਰ ਇੱਕ ਝਟਕੇ ਦੇ ਵਿੱਚ ਪਾਣੀ ਨੇ ਉਹ ਕੋਠੀ ਢਹਿ ਢੇਰੀ ਕਰ ਦਿੱਤੀ। ਅਜਿਹੀਆਂ ਤਸਵੀਰਾਂ ਨੇ, ਇੱਕ ਬਜ਼ੁਰਗ ਬਾਬਾ ਆਪਣੀ ਹੀ ਜ਼ਮੀਨ ਦੇ ਕੋਲ ਬੈਠ ਕੇ ਤਾਹਾਂ ਮਾਰ-ਮਾਰ ਕੇ ਰੋ ਰਿਹਾ ਤੇ ਨਾਲ ਪ੍ਰਸ਼ਾਦਾ ਛਕ ਰਿਹਾ ਤੇ ਉਹ ਆਪਣੀ ਜ਼ਮੀਨ ਨੂੰ ਆਪਣੀ ਅੱਖਾਂ ਦੇ ਨਾਲ ਡੁੱਬਦਾ ਹੋਇਆ ਦੇਖ ਰਿਹਾ, ਆਪਣੇ ਘਰ ਨੂੰ ਡੁੱਬਦਾ ਹੋਇਆ ਦੇਖ ਰਿਹਾ, ਕਿਉਂਕਿ ਹਰ ਪਾਸੇ ਇਹ ਪਾਣੀ ਹੀ ਪਾਣੀ ਆ, ਤਬਾਹੀ ਦਾ ਮੰਜ਼ਰ ਹੈ। ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਜੇਕਰ ਅਜਿਹੇ ਹਾਲਾਤ ਕਿਸੇ ਹੋਰ ਸੂਬੇ ਦੇ ਬਣਦੇ ਤਾਂ ਸਾਰਾ ਪੰਜਾਬ ਉਸ ਸੂਬੇ ਦੇ ਵਿੱਚ ਪਹੁੰਚਿਆ ਹੁੰਦਾ। ਪਰ ਅੱਜ ਤੁਸੀਂ ਖੁਦ ਹਰ ਦਿਨ ਤਸਵੀਰਾਂ ਦੇਖਦੇ ਹੋ ਕਿ ਸਿਰਫ ਪੰਜਾਬੀ ਹੀ ਉਸ ਪੰਜਾਬੀਆਂ ਦੇ ਕੰਮ ਆ ਰਹੇ ਨੇ, ਬਲਕਿ ਕੋਈ ਹੋਰ ਸੂਬੇ ਦਾ ਇਨਸਾਨ ਉੱਥੇ ਨਜ਼ਰ ਨਹੀਂ ਆਉਂਦਾ। ਭਾਵੇਂ ਕਿ ਪੰਜਾਬ ਦੇ ਕਲਾਕਾਰਾਂ ਦੀ ਜੇਕਰ ਗੱਲ ਕੀਤੀ ਜਾਵੇ, ਵੱਡਾ ਦਿਲ ਦਿਖਾਇਆ ਕਲਾਕਾਰਾਂ ਨੇ। ਦਲਜੀਤ ਦੋਸਾਂਝ ਦੀ ਗੱਲ ਕਰੀਏ, ਸਤਿੰਦਰ ਸਰਤਾਜ ਦੀ ਗੱਲ ਕਰੀਏ, ਗੁਰਦਾਸ ਮਾਨ ਦੀ ਗੱਲ ਕਰੀਏ, ਜਸ ਬਾਜਵਾ ਦੀ ਗੱਲ ਕਰੀਏ, ਐਮੀ ਵਿਰਕ ਦੀ ਗੱਲ ਕਰੀਏ, ਰਣਜੀਤ ਬਾਵਾ ਦੀ ਗੱਲ ਕਰੀਏ, ਪੰਜਾਬ ਦੇ ਜਿੰਨੇ ਹੀ ਕਲਾਕਾਰ ਨੇ, ਰੇਸ਼ਮ ਅਨਮੋਲ ਦੀ ਗੱਲ ਕਰੀਏ, ਭਾਵੇਂ ਕਿ ਗੀਤ ਪੰਜਾਬੀ ਨੇ ਪਰ ਰਹਿਣ ਵਾਲਾ ਹਰਿਆਣੇ ਦਾ, ਤਾਂ ਉਹ ਨੌਜਵਾਨ ਜੋ ਪਹਿਲੇ ਦਿਨ ਤੋਂ ਹੀ ਕਿਸਾਨੀ ਅੰਦੋਲਨ ਦੇ ਵਿੱਚ ਵੀ ਸ਼ਾਮਲ ਸੀ ਤੇ ਅੱਜ ਹੜ੍ਹ ਪੀੜਤਾਂ ਦੇ ਨਾਲ ਵੀ ਖੜਿਆ ਹੋਇਆ ਨਜ਼ਰ ਆ ਰਿਹਾ। ਤਾਂ ਸੋਨੀਆ ਮਾਨ ਦੀ ਗੱਲ ਕਰੀਏ, ਸੁਨੰਦਾ ਸ਼ਰਮਾ ਦੀ ਗੱਲ ਕਰੀਏ, ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਦੇ ਨਾਮ ਨਹੀਂ ਲਏ ਗਏ, ਤਾਂ ਉਹ ਸਾਰੇ ਹੀ ਅੱਜ ਕਲਾਕਾਰ ਨੇ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਲੱਗੇ ਹੋਏ ਨੇ। ਤੁਸੀਂ ਇੱਕ ਮਿੰਟ ਲਗਾਉਂਦੇ ਹੋ ਇਹਨਾਂ ਕਲਾਕਾਰਾਂ ਨੂੰ ਕਹਿਣ ਦੇ ਵਿੱਚ ਕਿ ਇਹ ਤਾਂ ਕੰਜਰ ਨੇ, ਇਹ ਤਾਂ ਫਲਾਣੇ ਨੇ, ਇਹ ਤਾਂ ਢਿਮਕੇ ਨੇ, ਅਜਿਹੇ ਸ਼ਬਦ ਇਹਨਾਂ ਦੇ ਵਾਸਤੇ ਇਸਤੇਮਾਲ ਕਰਦੇ ਹੋ, ਪਰ ਇੱਕ ਮਿੰਟ ਦੇ ਵਿੱਚ ਕਿਸੇ ਨੂੰ ਪਰਖਿਆ ਨਾ ਕਰੋ, ਇੱਕ ਮਿੰਟ ਦੇ ਵਿੱਚ ਕਿਸੇ ਦੇ ਬਾਰੇ ਅੰਦਾਜ਼ਾ ਨਾ ਲਾਇਆ ਕਰੋ, ਕਿਉਂਕਿ ਆਖਰ ਅੱਜ ਜੋ ਇਹ ਅਹਿਮ ਭੂਮਿਕਾ ਨਿਭਾ ਰਹੇ ਨੇ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੇ ਲਈ, ਤਾਂ ਉਸ ਨੂੰ ਦੇਖ ਕੇ ਹਰ ਕੋਈ ਕਹਿ ਰਿਹਾ ਕਿ ਵਾਕਈ ਹੀ ਪੰਜਾਬੀਆਂ ਨੇ ਦਿਖਾ ਦਿੱਤਾ ਕਿ ਅਸੀਂ ਕਦੇ ਵੀ ਪਿੱਛੇ ਹਟਣ ਵਾਲੇ ਨਹੀਂ ਆ। ਤਾਂ ਜਿਹੜੇ ਲੋਕ ਟਰੈਕਟਰਾਂ ਨੂੰ ਦੇਖ ਕੇ ਕਹਿੰਦੇ ਨੇ, ਸ਼ਹਿਰ ਵਾਲੇ ਕਹਿੰਦੇ ਨੇ, ਜਾਂ ਦਿੱਲੀ ਦੀ ਗੱਲ ਕਰੀਏ ਜਾਂ ਚੰਡੀਗੜ੍ਹ ਦੀ ਗੱਲ ਕਰੀਏ ਕਿ ਟਰੈਕਟਰ ਨੇ ਇਹ, ਗੱਡੇ ਨੇ ਇਹ, ਤਾਂ ਅੱਜ ਉਹੀ ਗੱਡੇ ਪਾਣੀ ਦੇ ਵਿੱਚ ਸ਼ੂਕਦੇ ਜਾਂਦੇ ਨੇ। ਇਸ ਤਰੀਕੇ ਦੇ ਅੱਜ ਹਾਲਾਤ ਪੰਜਾਬ ਦੇ ਵਿੱਚ ਪੈਦਾ ਹੋ ਗਏ। ਅਜਿਹੇ ਹਾਲਾਤਾਂ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਜਾਂ ਤਾਂ ਕਿਸ਼ਤੀਆਂ ਦੇ ਜ਼ਰੀਏ ਕੀਤੀ ਜਾ ਰਹੀ ਆ ਜਾਂ ਫਿਰ ਟਰੈਕਟਰ ਟਰਾਲੀਆਂ ਦੇ ਵਿੱਚ ਰਾਸ਼ਨ, ਰਸਦ, ਲੰਗਰ ਬਣਾ ਕੇ ਪਹੁੰਚਾਇਆ ਜਾ ਰਿਹਾ। ਤਾਂ ਵਾਕਈ ਹੀ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਖੜ ਕੇ ਅੱਜ ਇਹ ਮਿਸਾਲ ਕਾਇਮ ਕਰ ਦਿੱਤੀ। ਕਹਿੰਦੇ ਭਾਵੇਂ ਕੋਈ ਆਪਣੇ ਹੋਣ ਜਾਂ ਫਿਰ ਕੋਈ ਬਗਾਨੇ ਹੋਣ, ਅਸੀਂ ਹਮੇਸ਼ਾ ਨਾਲ ਖੜਨ ਵਾਲੇ ਹਾਂ, ਅਸੀਂ ਕਦੇ ਵੀ ਪਿੱਛੇ ਹਟਣ ਵਾਲੇ ਨਹੀਂ ਹਾਂ। ਤਾਂ ਵਾਕਈ ਅੱਜ ਪੰਜਾਬ ਨੂੰ ਕਿਸ ਦੀ ਨਜ਼ਰ ਲੱਗੀ ਆ, ਇਹ ਹਰ ਕੋਈ ਕਹਿ ਰਿਹਾ ਕਿ ਆਖਰ ਰੰਗਲਾ ਪੰਜਾਬ ਅੱਜ ਡੁੱਬਦਾ ਪੰਜਾਬ ਕਿਉਂ ਬਣ ਚੁੱਕਿਆ। ਤਾਂ ਅਰਦਾਸਾਂ ਦੁਆਵਾਂ ਦੀ ਲੋੜ ਹੈ ਤਾਂ ਜੋ ਪ੍ਰਮਾਤਮਾ ਦਾ, ਵਾਹਿਗੁਰੂ ਦਾ, ਖੁਦਾ ਦਾ ਜਿਹੜਾ ਆ ਇਹ ਕਹਿਰ ਘੱਟ ਹੋ ਸਕੇ।